ਜੇ ਆਹ ਵੈਜੀਟੇਰੀਅਨ ਮੀਲ ਬਣਾਉਣਾ ਸਿੱਖ ਲਿਆ ਤਾਂ ਸਰੀਰ ਤੋਂ ਫੈਟ ਐਂ ਝੜ ਜੂਗਾ ਜਿਵੇਂ ਪੈਸੇ ਵਾਲੇ ਬੰਦੇ ਦੇ ਸਿਰ ਤੋਂ ਬਾਲ ਝੜ ਜਾਂਦੇ ਆ, ਨਾਲੇ 500 ਦੇ ਨੋਟ ਵਰਗੀ ਪਤਲੀ ਸਕਿਨ ਹੋ ਜੂਗੀ। 40 ਗ੍ਰਾਮ ਸੋਇਆ ਚੰਕਸ ਚਾਹੀਦੇ ਆ, ਨਾਲ ਚਾਹੀਦਾ ਗੰਢਾ, ਟਮਾਟਰ, ਹਰੀ ਮਿਰਚ, ਭੂਕਾਂ ਵਾਲੇ ਗੰਢੇ, ਖੱਟੀ ਸ਼ਿਮਲਾ ਮਿਰਚ ਤੇ ਥੋੜਾ ਜਿਹਾ ਪਨੀਰ। ਜਿੰਨੇ ਚਿਰ ਚ ਸੋਇਆ ਚੰਕ ਬੋਇਲ ਹੁੰਦੇ ਆ, ਸਾਰੇ ਜਗਾੜਖਾਨੇ ਦੇ ਛੋਟੇ-ਛੋਟੇ ਪੀਸਸ ਕਰ ਲਓ। ਜਿਵੇਂ ਧੋਣ ਤੋਂ ਬਾਅਦ ਕੱਪੜੇ ਨਿਚੋੜੀ ਦੇ ਆ, ਉਵੇਂ ਸੋਇਆ ਚੰਕਸ ਨੂੰ ਨਿਚੋੜ ਦਿਓ। ਪੈਨ ਤੇ ਓਲੀਵ ਆਇਲ ਦੀ ਪਿਚਕਾਰੀ ਮਾਰ ਕੇ ਉੱਤੇ ਹਰੀ ਮਿਰਚ ਤੇ ਗੰਢਾ ਪਾ ਦਿਓ। ਥੋੜ੍ਹੇ ਚਿਰ ਵਾਸਤੇ ਇਹਨੂੰ ਭੁੰਨਣ ਤੋਂ ਬਾਅਦ ਉੱਤੇ ਥੋੜ੍ਹਾ ਜਿਹਾ ਨਮਕ ਪਾ ਦਿਓ ਤੇ ਇਹਨਾਂ ਨੂੰ ਗੋਲਡਨ ਬਰਾਊਨ ਕਰ ਦਿਓ। ਫਿਰ ਉੱਤੇ ਟਮਾਟਰ ਪਾ ਦਿਓ, ਖੱਟੇ ਰੰਗ ਵਾਲੀ ਜਿਹੜੀ ਸ਼ਿਮਲਾ ਮਿਰਚ ਸੀਗੀ ਉਹ ਪਾ ਦਿਓ। ਆਪਣੀ ਸ਼ਰਧਾ ਮੁਤਾਬਕ ਮਸਾਲੇ ਪਾ ਸਕਦੇ ਹੋ। ਮੈਂ ਗਰਮ ਮਸਾਲਾ, ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਹਰੀਆਂ ਮਿਰਚਾਂ ਪਾਈਆਂ ਸੀਗੀਆਂ। ਨਾਲ ਫਲੇਵਰ ਵਾਸਤੇ ਵੈਜੀਟੇਬਲ ਮਸਾਲਾ ਲਿਆਂਦਾ। ਸੋਇਆ ਚੰਕ ਐਡ ਕਰਨ ਤੋਂ ਬਾਅਦ ਇਹ ਕੁਛ ਇਦਾਂ ਦਾ ਲੱਗਣ ਲੱਗ ਗਿਆ। ਐਂਡ ਦੇ ਵਿੱਚ ਪਨੀਰ ਐਡ ਕਰ ਦੇਣਾ, ਸਾਰੇ ਨੂੰ ਮਿਕਸ ਕਰਕੇ ਉੱਤੇ ਕੱਟੇ ਹੋਏ ਭੂਕਾਂ ਵਾਲੇ ਗੰਢੇ ਪਾ ਦਿਓ। ਇਹ ਹੈਲਦੀ ਮੀਲ ਖਾ ਕੇ ਤੁਸੀਂ ਮਨਚੂਰੀਅਨ ਖਾਣਾ ਭੁੱਲ ਜਾਓਗੇ। ਸੋਇਆ ਚੰਕਸ ਕਾਟਨ ਤੋਂ ਵੀ ਜ਼ਿਆਦਾ ਸੌਫਟ ਹੈ। ਜੇ ਇਦਾਂ ਦੇ ਸਵਾਦ ਸਵਾਦ ਮੀਲਸ ਖਾ ਕੇ ਆਪਣੇ ਫਿਟਨੈਸ ਗੋਲਸ ਵੀ ਅਚੀਵ ਕਰਨੇ ਆ ਐਂਡ ਆਪਦੇ ਮਸਲ ਵੀ ਕਾਇਮ ਕਰਨੇ ਆ, ਤਾਂ ਆਪਣੇ ਛੋਟੇ ਵੀਰ ਦਾ ਅਕਾਊਂਟ ਜ਼ਰੂਰ ਫੋਲੋ ਕਰ ਲਓ।